ਦੋਸਤੋ, Putt jattan de ਫਿਲਮ ਦਾ ਟਾਈਟਲ Song ਆ ਜਿਹੜਾ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਆਹ ਜਗ੍ਹਾ ਤੇ ਸ਼ੂਟ ਕੀਤਾ ਗਿਆ ਸੀਗਾ। ਤਾਂ ਦੇਖੋ ਅੱਜ 40 ਸਾਲਾਂ ਬਾਅਦ ਕਿੰਨਾ ਕੁਝ ਬਦਲ ਗਿਆ। ਤੇ ਦੋਸਤੋ, Guggu Gill ਜੋ ਕਿ ਪੰਜਾਬੀ ਫਿਲਮਾਂ ਦੇ ਸੁਪਰਸਟਾਰ ਮੰਨੇ ਜਾਂਦੇ ਆ, ਉਹਨਾਂ ਦੀ ਪਹਿਲੀ ਫਿਲਮ ਸੀਗੀ ਪੁੱਤ ਜੱਟਾਂ ਦੇ। ਇੱਕ ਮਾਮੂਲੀ ਰੋਲ ਨੇ ਉਹਨਾਂ ਨੂੰ ਮਤਲਬ ਅੱਜ ਇੰਨੀ ਪ੍ਰਸਿੱਧੀ ਦੇਤੀ, ਹਨਾ। ਤੇ ਆਪਾਂ ਖੜੇ ਆ ਦੋਸਤੋ ਤਲਵੰਡੀ ਸਾਬੋ ਮੇਨ ਗੇਟ ਦੇ ਸਾਹਮਣੇ ਆ, ਜਿਹੜਾ ਸ਼ਹਿਰ ਦਾ ਮੇਨ ਗੇਟ ਆ ਇਹ। ਤਾਂ ਜਿਹੜਾ ਪੁੱਤ ਜੱਟਾਂ ਦੇ ਫਿਲਮ ਦਾ ਟਾਈਟਲ Song ਹੈ, ਮੇਨ ਜਿਹੜਾ ਮਤਲਬ ਗਾਣਾ ਉਹਨਾਂ ਦਾ ਟਾਈਟਲ Song ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਉਹ ਇੱਥੇ ਹੀ ਸ਼ੂਟ ਕੀਤਾ ਗਿਆ ਸੀਗਾ। ਤੇ ਅੱਜ ਉਹਨਾਂ ਗੱਲਾਂ ਨੂੰ 40 ਸਾਲ ਹੋ ਚੁੱਕੇ ਨੇ ਤੇ ਫਿਲਮ ਬਹੁਤ ਜ਼ਿਆਦਾ ਮਸ਼ਹੂਰ ਹੋਈ ਸੀਗੀ। ਮਤਲਬ ਜੇ ਆਪਾਂ ਮੰਨੀਏ ਤਾਂ ਹਿੰਦੀ ਸਿਨੇਮਾ ਦੇ ਵਿੱਚ ਸ਼ੋਲੇ ਫਿਲਮ ਲਾ ਲਓ ਤੇ ਪੰਜਾਬੀ ਸਿਨੇਮਾ ਦੇ ਵਿੱਚ ਪੁੱਤ ਜੱਟਾਂ ਦੇ ਫਿਲਮ ਬਹੁਤ ਜ਼ਿਆਦਾ ਮਕਬੂਲ ਹੋਈਆਂ ਸੀਗੀਆਂ, ਬਹੁਤ ਜ਼ਿਆਦਾ ਮਸ਼ਹੂਰ ਹੋਈਆਂ ਸੀ। ਤੇ ਇਹ ਫਿਲਮ ਤੋਂ ਕਈਆਂ ਦੀ ਰੋਜੀ ਰੋਟੀ ਚੱਲ ਪਈ ਸੀਗੀ ਤੇ ਕਈਆਂ ਨੂੰ ਸੁਪਰਸਟਾਰ ਬਣਾ ਦਿੱਤਾ ਸੀ ਇਹ ਫਿਲਮ ਨੇ। ਤੇ ਦੋਸਤੋ, ਅੱਜ ਆਪਾਂ ਉਹੀ ਥਾਂ ਦੇ ਉੱਤੇ ਖੜੇ ਆ। ਤੁਸੀਂ ਦੇਖੋ ਸਾਹਮਣੇ ਜਿਹੜਾ ਇਹ ਗੇਟ ਬਣਿਆ ਹੋਇਆ ਹੈਗਾ, ਇਹ ਗੇਟ ਤਲਵੰਡੀ ਸ਼ਹਿਰ ਦੇ ਬਿਲਕੁਲ ਵੜਨ ਸਾਰ ਹੀ ਮਤਲਬ ਸਟਾਰਟ ਹੋ ਜਾਂਦਾ ਹੈਗਾ। ਤੇ ਫਿਲਮ ਵਾਲਿਆਂ ਨੇ ਮਤਲਬ ਇੱਥੋਂ ਹੀ ਜਿਹੜਾ ਇਹ ਗੇਟ ਹੈ, ਚਿੰਨ੍ਹ ਮੰਨਿਆ ਜਾਂਦਾ ਸ਼ਹਿਰ ਦਾ, ਇੱਥੋਂ ਹੀ ਸ਼ੂਟ ਕਰਨਾ ਬਿਲਕੁਲ ਸਹੀ ਸਮਝਿਆ, ਕਿਉਂਕਿ ਦਰਬਾਰ ਸਾਹਿਬ ਬਿਲਕੁਲ ਸਾਹਮਣੇ ਰਹਿ ਜਾਂਦਾ ਇੱਥੇ। ਤੁਸੀਂ ਚੈੱਕ ਕਰੋ, ਆਹ ਜਿਹੜਾ ਦਰਵਾਜ਼ਾ ਗਾ, ਇਹ ਦੂਜਾ ਮਤਲਬ ਦਰਵਾਜ਼ਾ ਗਾ ਦਰਬਾਰ ਸਾਹਿਬ ਨੂੰ ਜਾਂਦਾ, ਇਹ ਹੁਣ ਬਣਿਆ ਗਾ, ਇਹ ਤਾਂ ਬਿਲਕੁਲ ਨਵਾਂ ਹੀ ਆ। ਤੇ ਅੱਗੇ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਥੇ ਦਰਸ਼ਨ ਹੁੰਦੇ ਨੇ ਆਪਾਂ ਨੂੰ, ਤੇ ਉਹਦੇ ਮਤਲਬ ਉਲਟ ਸਾਈਡ ਹੀ ਜਿਹੜਾ ਆਪਣਾ ਇਹ ਗੇਟ ਬਣਿਆ ਹੋਇਆ, ਹਨਾ। ਤੇ ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਅੱਗੇ ਹੋਰ ਵੀ ਬਹੁਤ ਕੁਛ ਹੈ, ਤੁਹਾਨੂੰ ਹੋਰ ਬਹੁਤ ਜਾਣਕਾਰੀ ਦੇਣੀ ਆ। ਤਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਓ ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ, ਹਨਾ। ਤੇ ਦੋਸਤੋ, ਅੱਜ ਆਪਾਂ ਆਏ ਸੀਗੇ ਤਲਵੰਡੀ ਸਾਬੋ। ਮੈਂ ਕਿਹਾ ਚਲੋ ਵੀ ਤੁਹਾਨੂੰ ਸਾਰਿਆਂ ਨੂੰ ਦਿਖਾ ਦਈਏ ਵੀ ਇਸ ਥਾਂ ਦੇ ਉੱਤੇ ਅੱਜ 40 ਸਾਲ ਮਤਲਬ ਪਹਿਲਾਂ ਕੈਮਰਾ ਲੱਗਿਆ ਸੀਗਾ, ਫਿਲਮਾਂ ਵਾਲਾ ਕੈਮਰਾ। ਉਦੋਂ ਪਿੰਡਾਂ ਦੇ ਵਿੱਚ ਯਾਰ ਫਿਲਮ ਦੀ ਸ਼ੂਟ ਹੋਣੀ ਜਾਂ ਆਪਣੇ ਮਾਲਵੇ ਏਰੀਏ ਦੇ ਵਿੱਚ ਫਿਲਮ ਸ਼ੂਟਿੰਗ ਹੋਣੀ ਬਹੁਤ ਵੱਡੀ ਗੱਲ ਮੰਨੀ ਜਾਂਦੀ ਸੀਗੀ। ਤੇ ਜਿਹੜਾ ਫਿਲਮ ਵਾਲਾ ਕੈਮਰਾ ਉਹ ਇਹ ਥਾਂ ਦੇ ਉੱਤੇ ਟਿਕਿਆ ਸੀ। ਤੇ ਫਿਲਮ ਰਿਲੀਜ਼ ਹੋਣ ਦੀ ਡੇਟ ਦੋਸਤੋ 1983 ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਸੀਗੀ। ਤੇ ਫਿਲਮ ਨੇ ਰਿਕਾਰਡ ਤੋੜਤੇ ਸੀਗੇ ਵੱਡੇ ਵੱਡੇ ਯਾਰ, ਵੀ ਇੰਨੀ ਜ਼ਿਆਦਾ ਮਕਬੂਲ ਫਿਲਮ ਮੰਨੀ ਗਈ ਸੀਗੀ ਤੇ ਆਹੀ ਥਾਂ ਦੇ ਉੱਤੇ ਬਿਲਕੁਲ ਸ਼ੂਟ ਕੀਤੀ ਗਈ ਸੀਗੀ। ਤੇ ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਹੋਰ ਯਾਰਾਂ ਦੋਸਤਾਂ ਤੱਕ ਇਹ ਜਾਣਕਾਰੀ ਸ਼ੇਅਰ ਕਰੋ ਤੇ ਸਾਡੇ ਚੈਨਲ Sandeep gharangna ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਓ ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਧੰਨਵਾਦ ਜੀ।